ਲੁਧਿਆਣਾ ਦੇ ਵਿੱਚ ਕਿਸਾਨਾਂ ਨੇ tractor march ਕੱਢ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਜਲਾਈਆਂ। ਜੀ ਹਾਂ, ਦੱਸ ਦਈਏ ਕਿ ਅੱਜ ਲੁਧਿਆਣਾ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ tractor march ਕੱਢਿਆ ਗਿਆ। 200 ਤੋਂ ਵੱਧ ਕਿਸਾਨ ਟਰੈਕਟਰ ਚਾਲਕਾਂ ਨੇ ਮਾਰਚ 'ਚ ਭਾਗ ਲਿਆ। tractor march ਬਸਤੀ ਜੋਧੇਵਾਲ ਰਾਹੋਂ ਰੋਡ ਤੋਂ ਸ਼ੁਰੂ ਹੋ ਕੇ ਡੀਸੀ ਦਫ਼ਤਰ ਤੱਕ ਆਇਆ। ਕਰੀਬ 10 ਕਿਲੋਮੀਟਰ ਦੇ ਮਾਰਚ ਦੌਰਾਨ ਸ਼ਹਿਰ ਦੇ ਲੋਕਾਂ ਨੇ ਕਿਸਾਨਾਂ ਦੇ ਇਸ ਮਾਰਚ ਦਾ ਸਮਰਥਨ ਕੀਤਾ। ਉਹ ਸੁਣਦੇ ਹਾਂ ਕਿਸਾਨਾਂ ਦਾ ਕੀ ਹੈ ਕਹਿਣਾ। City Home News ਲਈ ਅਮਿਤ ਥਾਪਰ ਦੀ ਰਿਪੋਰਟ।
ਹਾਂਜੀ ਸਰ, ਅੱਜ ਇੱਥੇ ਪਹੁੰਚੇ ਹੋ, tractor march ਕੱਢ ਰਹੇ ਹੋ, ਕੀ ਕਹਿਣਾ ਇਹਨੂੰ ਲੈ ਕੇ?
ਸਾਡਾ ਦੋਨਾਂ ਫੋਰਮਾਂ ਦੇ ਉੱਪਰ ਜਿਹੜਾ ਧਰਨਾ ਚੱਲ ਰਿਹਾ ਜੀ, ਕੇਐਮਐਮ ਤੇ ਗੈਰ ਰਾਜਨੀਤਿਕ ਮੋਰਚੇ ਵੱਲੋਂ, ਉਹਨਾਂ ਦੇ ਵੱਲੋਂ ਜੋ 15 ਅਗਸਤ ਦੇ ਉੱਪਰ ਜਿਹੜੇ ਭਾਰਤ ਸਰਕਾਰ ਵੱਲੋਂ ਤਿੰਨ ਫੌਜਦਾਰੀ ਕਾਨੂੰਨ ਲਿਆਂਦੇ ਗਏ ਆ, ਜਿਹੜੇ ਕਿ ਪੂਰੇ ਵਰਲਡ ਦੇ ਵਿੱਚ ਕਿਤੇ ਵੀ ਲਾਗੂ ਨਹੀਂ ਹੈਗੇ, ਅਸੀਂ ਉਹਨਾਂ ਦੀ ਵਿਰੋਧ ਦੇ ਵਿੱਚ ਅੱਜ ਜਿਹੜੀਆਂ ਉਹਨਾਂ ਦੀਆਂ ਕਾਪੀਆਂ ਸਾੜਨ ਲਈ ਇੱਥੇ ਆਏ ਆ। ਔਰ ਜਿਹੜੇ ਸਾਡੀਆਂ ਮੰਗਾਂ ਪਿਛਲੀਆਂ ਅਧੂਰੀਆਂ ਪਈਆਂ ਨੇ, ਜਿਹੜੀਆਂ ਕੇਂਦਰ ਸਰਕਾਰ ਨੇ ਮੰਗਾਂ ਮੰਨ ਕੇ ਲਾਗੂ ਨਹੀਂ ਕੀਤੀਆਂ, ਅਸੀਂ ਉਹਨਾਂ ਦੇ ਵਿਰੋਧ 'ਚ ਵੀ ਅੱਜ ਇੱਥੇ ਜਿਹੜਾ ਆਏ ਆ, ਤਾਂ ਕਰਕੇ tractor march ਜਿਹੜਾ ਉਹ ਕੱਢਿਆ।
ਇਹ ਕਿੱਥੋਂ ਕੱਢਿਆ ਗਿਆ ਤੇ ਕਿੱਥੇ ਸਮਾਪਤੀ ਕੀਤੀ ਗਈ ਹੈ?
ਇਹ ਰਾਹੋਂ ਰੋਡ ਤੋਂ ਅਸੀਂ ਲੈ ਕੇ ਆਏ ਆ ਜੀ। ਸਾਡਾ ਸਾਹਨੇਵਾਲ ਹਲਕੇ ਦਾ ਇਹ ਇੱਕ ਜ਼ਿਲ੍ਹਾ ਲੁਧਿਆਣੇ ਦੇ ਵਿੱਚੋਂ ਸਾਹਨੇਵਾਲ ਹਲਕੇ ਦਾ ਹੈਗਾ। ਬਾਕੀ ਹਲਕਿਆਂ ਨੇ ਆਪਣੀ ਆਪਣੀ ਤਹਿਸੀਲਾਂ ਦੇ ਵਿੱਚ ਕੀਤਾ ਪ੍ਰੋਗਰਾਮ, ਅਸੀਂ ਡੀਸੀ ਦਫ਼ਤਰ ਤੱਕ ਆਏ ਹਾਂ ਜੀ ਇੱਥੇ ਲੈ ਕੇ।
ਇੱਥੇ ਆ ਕੇ ਹੁਣ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜੀਆਂ ਜਾਣਗੀਆਂ?
ਹਾਂ, ਕਾਪੀਆਂ ਸਾੜੀਆਂ ਜਾਣਗੀਆਂ, ਤੁਹਾਡੇ ਸਾਹਮਣੇ ਕਾਪੀਆਂ ਸਾੜਾਂਗੇ ਅਸੀਂ ਕਾਲੇ ਕਾਨੂੰਨਾਂ ਦੀਆਂ, ਕਿ ਅਸੀਂ ਉਹਦਾ ਵਿਰੋਧ ਕਰਦੇ ਹਾਂ। ਅਸੀਂ ਭਈ ਅਸੀਂ ਇਹ ਕਾਨੂੰਨ ਜਿਹੜੇ ਭਾਰਤ 'ਚ ਕਿਤੇ ਨਹੀਂ ਹੈਗੇ, ਜਿਹੜੇ ਗਰੀਬਾਂ ਨੂੰ ਮਾਰੂ ਅੱਜ 'ਚ ਤਕੜੇ ਬੰਦੇ ਦੀ ਸੁਣਵਾਈ ਹੋਊਗੀ, ਗਰੀਬ ਦੀ ਸੁਣਵਾਈ ਨਹੀਂ ਹੋਊਗੀ। ਇਹੋ ਇਹੋ ਜਿਹੇ ਕਾਨੂੰਨ ਜਿਹੜੇ ਬਣਾ ਕੇ ਲਿਆ ਰਹੀ ਹੈ ਸਰਕਾਰ, ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਹਾਂ।
ਦਿਲਬਾਗ ਜੀ, ਅੱਜ 15 ਅਗਸਤ ਹੈ, ਆਜ਼ਾਦੀ ਦਾ ਦਿਹਾੜਾ ਵਾ, ਤੁਹਾਨੂੰ ਲੱਗਦਾ ਵਾ ਕਿ ਅੱਜ ਵੀ ਦੇਸ਼ ਆਜ਼ਾਦ ਹੋਇਆ?
ਸਾਡੇ ਲਈ ਦੇਸ਼ ਨਾ ਆਜ਼ਾਦ ਹੋਇਆ ਸੀ, ਸਾਡੇ ਲਈ ਤਾਂ ਅਧੂਰੀ ਆਜ਼ਾਦੀ ਲਈ ਫਿਰਦੇ ਹਾਂ ਅਸੀਂ। ਅਸੀਂ ਗੋਰਿਆਂ ਤੋਂ ਆਜ਼ਾਦ ਹੋਏ ਸੀ, ਕਾਲੇ ਗੋਰਿਆਂ ਦੇ ਅਸੀਂ ਗੁਲਾਮ ਹੋ ਗਏ। ਫੇਰ ਅੱਜ ਚੰਦ ਬੰਦੇ ਸਾਡੇ ਦੇਸ਼ ਤੇ ਰਾਜ ਕਰ ਰਹੇ ਨੇ, ਚੰਦ ਕਰੋੜਪਤੀ ਨੇ ਜਿਨ੍ਹਾਂ ਦੇ ਹੱਥ 'ਚ ਸਾਰੀ ਵਾਗਡੋਰ ਆ ਔਰ ਉਹ ਦੇਸ਼ ਨੂੰ ਚਲਾ ਰਹੇ ਨੇ। ਚੰਦ ਕਰੋੜਪਤੀਆਂ ਦੇ ਕੋਲੇ ਪੂਰੇ ਭਾਰਤ ਜਿੰਨੀ 50,000 ਲੋਕਾਂ ਕੋਲੇ ਹੁੰਦੀ ਆ, ਉਹ ਕੁਛ ਚੰਦ ਲੋਕਾਂ ਦੇ ਕੋਲੇ ਇੰਨੀ ਪ੍ਰਾਪਰਟੀ ਹੈਗੀ ਆ।
ਅੱਛਾ, ਮੰਗਾਂ ਕੀ ਨੇ ਤੁਹਾਡੀਆਂ ਹੁਣ ਨਵੀਆਂ?
ਸਾਡੀਆਂ ਮੰਗਾਂ ਉਹੀ ਨੇ ਜਿਹੜੀਆਂ ਪਹਿਲਾਂ ਸੀਗੀਆਂ, ਜਿਹੜੀਆਂ ਸਾਡੀਆਂ ਮੰਨੀਆਂ ਨਹੀਂ ਗਈਆਂ, ਜਿਹੜੀਆਂ ਪੁਰਾਣੇ ਸਮੇਂ ਤੋਂ ਚੱਲਦੀਆਂ ਆਈਆਂ। ਉਹ ਜਿਹੜੇ ਹੁਣ ਭਾਰਤ ਸਰਕਾਰ ਨੇ ਤਿੰਨ ਕਾਲੇ ਕਾਨੂੰਨ, ਫੌਜਦਾਰੀ ਕਾਨੂੰਨ ਜਿਹੜੇ ਬਣਾਏ ਨੇ, ਜਿਹੜੇ ਕਿ ਪੂਰੇ ਵਰਲਡ ਦੇ ਵਿੱਚ ਵੀ ਕਿਤੇ ਲਾਗੂ ਨਹੀਂ ਹੈਗੇ, ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਇੱਥੇ ਆਏ ਹਾਂ ਔਰ ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਅਸੀਂ ਇੱਥੇ ਸਾੜਾਂਗੇ।